ਅੱਗੇ ਨਾ ਉਹਨੂੰ ਕਿਤੇ ਕੱਟ ਮਾਰਤਾ, ਨਾਲ ਇਹ ਵੀ ਵਿਚਾਰੇ ਹੁਣ ਰਗੜੇ ਗਏ।
ਹਾਂ, ਅੱਛਾ, ਕੱਟ ਇਹਨਾਂ ਨੇ ਮਾਰਿਆ ਸੀ?
ਆ ਉਹਨਾਂ ਨੇ ਕੱਟ ਮਾਰਿਆ ਪਾਲੇ ਟਰੈਕਟਰ ਵਾਲਿਆਂ ਨੇ।
ਇਹ ਕਿੱਥੋਂ ਆ ਰਹੇ ਸੀ ਤੁਸੀਂ?
ਅੱਛਾ,
ਇਹ ਆਪਣਾ ਅਟਕ ਪਿੰਡ ਆ ਵੀਰੇ ਢੋਲਣ ਵਾਲਾ, ਢੋਲਣ ਵਾਲੇ ਤੋਂ ਇਹ ਮੁੰਡੇ ਹੁਣੇ ਹੀ ਤਾਂ ਇਹ ਘੰਟਾ ਹੋਇਆ ਤੁਰੇ ਆ ਉੱਥੇ ਯਾਰ
ਅੱਛਾ ਜੀ।
ਢੋ ਢੋਲਣ
ਜਾਣਾ ਕਿੱਥੇ ਸੀਗਾ?
ਫਤਿਹਗੜ੍ਹ ਸਾਹਿਬ।
ਅੱਛਾ, ਕਿੰਨੀ ਕੁ ਸੰਗਤ ਸੀ ਇਹ 'ਚ?
ਇਹ ਚ ਸੀਗੇ ਮੇਰੇ ਨਾਲ ਵੀਹ ਪੱਚੀ ਹੋਣੇ ਆ ਸਿੰਘ।
ਇਹ ਦੋਨੇ ਟਰਾਲੀਆਂ ਫਤਿਹਗੜ੍ਹ ਸਾਹਿਬ ਵਾਲੀਆਂ ਸੀ?
ਹਾਂ, ਦੋਵੇਂ ਟਰਾਲੀਆਂ ਫਤਿਹਗੜ੍ਹ ਸਾਹਿਬ ਜਾਣ ਵਾਲੀਆਂ।
ਦੋਵੇਂ ਇੱਕੋ ਪਿੰਡ ਦੀਆਂ?
ਨਹੀਂ, ਪਿੰਡ ਲੱਗ ਉਹ ਅਲੱਗ ਅਲੱਗ ਪਿੰਡ ਦੀਆਂ।
ਉਹ ਹੂੰ ਹੂੰ ਹੂੰ
ਕਰਕੇ ਬਹੁਤ ਬਚਾਅ ਹੋ ਗਿਆ।
ਨਹੀਂ, ਟਰਾਲੀਆਂ ਪਲਟ ਜਾਣੀਆਂ, ਘੁੰਮ ਜਾਣੀਆਂ
ਇਹ ਤਾਂ
ਹਾਂਜੀ ਹਾਂਜੀ,
ਕਿਹੜਾ ਪਲਟ
ਤੁਹਾਡੇ ਪਾਪੂਲਰ ਨੇ ਰੋਕ ਲਈ ਟਰਾਲੀ, ਇਹ ਪਲਟ ਜਾਣੀ ਸੀ, ਨਹੀਂ ਤਾਂ ਇੱਕ ਇਧਰੋਂ ਰੁਕ ਗਈ, ਇੱਕ ਇਧਰੋਂ ਰੁਕ ਗਈ, ਇੱਕ ਆ ਰੁਕ ਗਈ।
ਹਾਂ, ਬਬੂਲੇ ਦਾ ਕਰਕੇ ਬਚਾਅ ਹੋ ਗਿਆ। ਜੇ ਬਬੂਲੇ ਦਾ ਬਚਾਅ ਨਾ ਹੁੰਦਾ ਜੀ, ਇਹਦੇ ਲੈ ਖੁੱਟਿਆਂ ਕੋ ਸਾਰੇ ਬੰਦੇ ਹੋੜੋ ਬਦਲਦੇ। ਇੱਕ ਟਾਇਰ ਇੱਕ ਸ਼ੁਕਰ ਕਰੋ ਗ- ਗੱਡੀ ਆ ਟਾਇਰ ਦੇ ਥੱਲੇ, ਟਾਇਰ ਤੇ ਲੱਤ ਆ ਗਈ, ਚੱਕ ਕੇ ਗੱਡੀ ਲੱਤ ਉਹ ਟਾਇਰ ਦੇ ਥੱਲੇ ਲੱਤ ਕੱਢੀ ਇਹਦੇ, ਉਹ ਉਹ ਟਾਇਰ ਦਾ ਮਿੱਟੀ ਪੱਟੀ, ਮਿੱਟੀ ਪੱਟ ਕੇ ਆ ਮਿੱਟੀ ਪੱਟ ਕੇ ਅਸੀਂ ਟਾਇਰ ਦੇ ਥੱਲੋਂ ਉਹਦੇ ਲੱਤ ਕੱਢੀ ਉਹਦੀ, ਨਹੀਂ ਲੱਤ ਨਿਕਲਦੀ ਨਹੀਂ ਸੀ।
ਇੱਕ ਬੰਦਾ ਲੱਤ ਥੱਲੇ ਤੋਂ ਕੱਢੀ ਆ ਟਾਇਰ ਦੇ, ਉਹ ਕਿਵੇਂ? ਇੱਕ ਬੰਦੇ ਦੀ ਟਾਇਰ ਦੇ ਥੱਲੇ ਲੱਤ ਕੱਢੀ ਆ, ਟਾਇਰ ਥੱਲੋਂ, ਟਾਇਰ ਦੇ ਥੱਲੇ ਲੱਤ ਕੱਢੀ ਆ ਜੀ।
ਦਸ ਬੰਦਿਆਂ ਨੇ ਟਾਇਰ ਚੱਕਿਆ ਉਹ।
ਫ੍ਰੈਕਚਰ ਤਾਂ ਨਹੀਂ ਹੋਈ ਕਿਤੋਂ?
ਨਹੀਂ, ਬਚਾਅ ਹੋ ਗਿਆ ਉਹਦਾ, ਬਚਾਅ ਹੋ ਗਿਆ।
ਕੋਈ ਜਾਨੀ ਨੁਕਸ ਬਚਾਅ ਹੋ ਗਿਆ ਕੋਈ ਜਾਨੀ?
ਹਾਂ, ਉਹਦਾ ਲੱਤ ਬਚਾਅ ਹੋ ਗਈ। ਸਾਡੇ ਇੱਕ ਜਿਹੜਾ ਮੁੰਡੇ ਤੇ ਸੀਗੇ, ਉਹਦੇ ਕਿੱਲ ਬਚਾ ਹੱਥ ਜਾ ਨਿਕਲਿਆ, ਦੋ ਇੰਚੀ ਤੇ ਕਿੱਲ ਜਾ ਵੜਿਆ।
ਇਹ ਕਿੰਨੀ ਕੁ ਸੰਗਤ ਬੈਠੀ ਸੀ?
ਉਹ ਲੈ ਕੇ ਹਸਪਤਾਲ ਲੈ ਕੇ ਚੱਕ ਕੇ।
ਕਿੰਨੀ ਕੁ ਸੰਗਤ ਬੈਠੀ ਸੀ?
ਸੰਗਤ ਉਹਦੇ ਵਿੱਚ ਚਾਲੀ ਪੰਜਾਹ ਬੰਦੇ ਇਹਦੇ ਵਿੱਚ ਵੀ ਸੀਗੇ ਇੰਨੇ, ਚਾਲੀ ਪੰਜਾਹ
ਅੱਛਾ, ਇਹਦੇ ਵਿੱਚ?
ਨਹੀਂ, ਤੀਹ ਪੈਂਤੀ ਹੋਣ
ਕਿੰਨੇ, ਚਾਲੀ ਪੰਜਾਹ ਕੇ ਇਹਦੇ ਵਿੱਚ ਸੀਗੇ, ਚਾਲੀ ਪੰਜਾਹ ਉਹਦੇ ਵਿੱਚ ਸੀਗੇ।
ਅੱਛਾ, ਅਜੇ ਜਾਣਾ ਸੀ ਫਤਿਹਗੜ੍ਹ ਸਾਹਿਬ?
ਜਾ ਰਹੇ ਜਾ ਰਹੇ ਜਾ ਰਹੇ।
ਹਾਂਜੀ, ਫਤਿਹ ਸਾਹਿਬ, ਫਤਿਹਗੜ੍ਹ ਸਾਹਿਬ ਜਾ ਰਹੇ ਆ ਹਲੇ, ਹਲੇ ਆ ਰਹੇ ਟਰਾਲੀ, ਉਹ ਵੀ ਖੱਟੀ ਇਕੱਠੀ ਤੁਰੀ, ਇਹ ਵੀ ਇਕੱਠੇ ਤੁਰੀਆਂ।
ਹੁਣ ਫਿਰ ਹੁਣ ਜਾਣ ਦਾ ਪਲਾਨ ਹੈ?
ਦੇਖਦੇ ਆ ਜੀ, ਹੁਣ ਆਹ ਜਾਣ ਦਾ ਪਲਾਨ ਤਾਂ ਰਿਹਾ ਹੀ ਨਹੀਂ ਹੈਗਾ ਮਾਲ ਤੱਕ ਮਾਲਕ ਦੀ
ਸੱਟਾਂ ਕਿੰਨੀਆਂ ਕੁ ਲੱਗੀਆਂ ਜੀ?
ਆਰਾਮ ਨਾਲ ਜਾਓ, ਜਿਹੜਾ ਬੰਦਾ ਗੱਡੀ ਚਲਾਉਂਦਾ ਸਿੰਸੀਅਰ ਬੰਦੇ ਨੂੰ ਡਰਾਈਵਰ ਬਣਾਓ ਜੀ।
ਫੱਟਾ ਜਾਂ ਸਾਢੇ ਤਿੰਨ ਚਾਰ ਫੁੱਟ ਦੇ। ਮੈਂ ਕਿਹਾ ਜੀ ਡਰਾਈਵਰ ਤਾਂ ਮੁੰਡੇ ਕੋਲ ਜਾ, ਡਰਾਈਵਰ ਜੜਕ ਦੇ ਮੁੰਡਾ, ਉਹ ਡਰਾਈਵਰ ਸੀਗਾ, ਉਹ ਏਦਾਂ ਦਾ ਨਹੀਂ ਹੈਗਾ, ਕੱਚਾ ਨਹੀਂ ਸੀਗਾ ਮੁੰਡਾ, ਠੀਕ ਸੀਗਾ ਉਹ।
ਭਾਜੀ, ਇੱਧਰ ਵੀ ਮੁੰਡੇ ਪੱਕੇ ਸੀਗੇ, ਉਹ ਮੁੰਡੇ ਦੀ ਗਲਤੀ ਸਾਰੀ, ਉਹਨੇ ਮੋਰੇ ਓਵਰਟੇਕ ਕਰਤਾ।
ਅੱਗੇ
ਹੂੰ ਹੂੰ
ਉਹ ਤਾਂ ਕ੍ਰਾਸ ਕਰਨ ਲੱਗੇ ਨਾ, ਸੰਭਲਿਆ ਨਹੀਂ।
ਟਰੈਲੀ ਟਰੈਕਟਰ ਉਹੀ ਚਲਾਉਂਦਾ ਵਾ, ਉਹ ਨਹੀਂ ਹੈਗਾ ਟਰੈ- ਟਰੈਲੀ ਵੀ ਟਰੈਕਟਰ ਉਹਦੇ ਕੋਲ, ਬਲਾਰੋ ਗੱਡੀ ਆ, ਉਹ ਟਰੈਕਟਰ ਵੀ ਆ, ਸਭ ਕੁਝ ਚੱਲਦਾ, ਉਹੀ ਚਲਾਉਂਦਾ।
ਇਹ ਹਾਦਸਾ ਕਿਵੇਂ ਵਾਪਰਿਆ? ਇਹ ਕਿਵੇਂ ਵਾਪਰਿਆ ਹਾਦਸਾ?
ਹਾਂਜੀ, ਹਾਦਸਾ ਜੀ ਹੁਣ ਪਾਸ ਕਰ ਰਿਹਾ ਸੀਗਾ ਇਹ, ਇਹ ਪਾਸ ਕਰਦਾ ਸੀਗਾ, ਪਾਸ ਕਰਦੇ ਨੂੰ ਹੋ ਗਿਆ ਕੰਮ। ਪਾਸ ਗਿਆ, ਇਹ ਕਹਿੰਦਾ ਮੈਂ ਭਜਾ ਕੇ ਮੋਰ ਕੱਢ ਦਵਾਂ, ਉਹ ਕਹਿੰਦਾ ਮੈਂ ਪਾਸ ਕਰਨ ਲੱਗੇ
ਨਹੀਂ, ਇਹ ਗੱਲ ਨਹੀਂ ਹੋਈ ਭਾਜੀ, ਇਹ
ਜਿਨ੍ਹਾਂ ਦਾ
ਅੱਧੀ ਹੋਇਆ, ਪਾਸ ਹੀ ਹੋਇਆ।
ਗੱਲ ਤਾਂ ਨਹੀਂ ਹੋਈ। ਇਹ ਮੈਂ ਕੱਢਦਾ, ਸਾਡਾ ਟਰੈਕਟਰ ਤਾਂ ਆਲਰੇਡੀ ਪਹਿਲਾਂ ਹੀ ਮੋਰੇ ਸੀਗਾ ਹਨਾ।
ਪਤਾ ਲੱਗ ਰਿਹਾ ਟਰਾਲੀ ਨੇ ਮੋਰੇ ਇਹ ਇਹ ਆਦੀ ਪਾਸ ਪਾਸ ਹੋਇਆ, ਉਹ ਪਾਸ ਕਰਨ ਲੱਗਾ ਸੀ।
ਹੁਣ ਨਹੀਂ ਨਹੀਂ, ਨਹੀਂ ਨਹੀਂ, ਇਹ ਇਹ ਗੱਲ ਨਾ ਕਹੋ ਵੀ ਭਜਾ ਲੂੰਗਾ, ਭਜਾ ਗੱਲ ਨਹੀਂ ਹੋਈ। ਗੱਲ ਜਿਹੜੀ ਹੋਈ ਆ, ਇਹ ਟਰੈਕਟਰ ਜਿੱਦਾਂ ਜਾ ਰਿਹਾ ਉੱਥੇ ਜਾ ਰਿਹਾ, ਉਹ ਭਜਾ ਕੇ ਕੱਢ ਲੱਗੇ।
ਪਾਸ ਹੋਇਆ ਹੋਇਆ ਤਾਂ ਪਾਸ ਨਾਲੇ ਆ।
ਕੋਈ ਗੱਲ ਨਹੀਂ, ਕੋਈ ਇੱਕ ਮਿੰਟ ਬ੍ਰਦਰ, ਕੋਈ ਬਚਾਅ ਹੋ ਗਿਆ ਸਾਰਿਆਂ ਦਾ?
ਹਾਂਜੀ ਹਾਂਜੀ, ਬੱਚਾ ਕਿਲੋਮੀਟਰ।
ਆ ਬਚਾਇਆ ਸੱਟ ਨੂੰ
ਕੋਈ ਨੁਕਸਾਨਿਆ ਤਾਂ ਨਹੀਂ ਗਿਆ?
ਕੋਈ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ।
ਅੱਛਾ,
ਠੀਕ ਆ। ਇਹ ਹੋਇਆ ਓਵਰਟੇਕ ਕਰਨ ਵੇਲੇ ਹੀ ਹੋਇਆ?
ਓਵਰਟੇਕ ਟਰੈਕਟਰ ਵਾਲੇ ਨੇ ਓਵਰਟੇਕ ਕਰਿਆ ਤੇ ਇਹ ਮੁੰਡੇ ਡਰ ਗਏ।
ਇਹ ਟਰਾਲੀਆਂ ਦਾ ਕੋਈ ਰੇਸ ਲਗਾ
ਅੱਛਾ,
ਨਹੀਂ
ਰਹੇ ਸੀ ਜਾਂ ਕੀ
ਨਹੀਂ ਨਹੀਂ,
ਨਹੀਂ, ਰੇਸ ਰੇਸ ਨਹੀਂ
ਮਾਮਲਾ ਸੀ?
ਰੇਸ ਨਹੀਂ ਲਾ ਰਹੇ ਸੀ, ਉਹਨੇ ਓਵਰਟੇਕ ਕਰਿਆ, ਇਹ ਮੁੰਡਾ ਡਰ ਗਿਆ, ਘਾਬਰ ਕੇ ਟਰੈਕਟਰ ਥੱਲੇ ਸਿੱਟ
ਲਗਾ ਰਹੇ ਸੀ, ਓਵਰਟੇਕ ਕਰਨ ਲੱਗੇ ਤਾਂ ਸੰਭਲੇ ਟਰੈਕਟਰ।
ਇਹ ਨਵਾਂ ਡਰਾਈਵਰ ਸੀ ਮੁੰਡਾ?
ਨਵਾਂ ਨਹੀਂ ਨਹੀਂ, ਵੈਸੇ ਹੀ ਉਹਨੇ ਬਚਾਅ ਕਰਿਆ ਨਾ,
ਨਹੀਂ ਨਹੀਂ, ਉਹ ਟਰੈਕਟਰ ਕਰਕੇ
ਅੱਛਾ,
ਬਚਾਅ ਕਰ ਲਿਆ।
ਕਿੰਨੀ ਕੁ ਉਮਰ ਦਾ ਸੀਗਾ ਇਹ ਮੁੰਡਾ?
ਕਿਹੜਾ ਕਿਹੜਾ ਮੁੰਡਾ?
ਜਿਹੜਾ ਚਲਾਉਂਦਾ ਸੀ
ਆਪਣਾ ਮੁੰਡਾ ਦਾ ਹੋਣਾ ਬਾਈ ਤੇਈ ਸਾਲ ਦਾ, ਆਪਣਾ ਮੁੰਡਾ ਨਹੀਂ ਇਹਦਾ, ਆਪਣਾ ਮੁੰਡਾ ਦਾ ਬਾਈ ਤੇਈ ਸਾਲ ਦਾ।
ਬਾਈ ਤੇਈ ਸਾਲ ਦਾ।
ਨਹੀਂ ਨਹੀਂ, ਉਹ ਉਹਦਾ ਅਠਾਰਾਂ ਉੱਨੀ ਸਾਲ ਦਾ ਲਾਇਸੈਂਸ ਬਣਿਆ।
ਇੱਕ ਮਿੰਟ ਗੁੜੀਆ, ਪਹਿਲਾਂ ਨਾਂ ਦੱਸੋ ਤੁਹਾਡਾ ਕੀ ਹੈ?
ਰਾਹੋਂ। ਅ, ਮੇਰਾ ਨਾਮ ਪਰਮਜੀਤ ਕੌਰ ਖਾਲਸਾ।
ਹਾਂਜੀ।
ਹਾਂਜੀ, ਅਸੀਂ ਉਹ ਰਾਹੋਂ ਤੋਂ ਆਉਂਦੇ ਪਏ ਸੀਗੇ, ਫਿਰ ਜਦੋਂ ਦੇਖਿਆ ਐਕਸੀਡੈਂਟ ਹੋਇਆ ਹੈ ਤਾਂ ਦੋਨੋਂ ਹੀ ਅ, ਟਰਾਲੀਆਂ ਉਲਟੀਆਂ ਹੋਈਆਂ ਸੀਗੀਆਂ। ਫਿਰ ਦੇਖ ਕੇ ਪਹਿਲਾਂ ਪੁਲਿਸ ਨੂੰ ਕਾਲ ਕੀਤੀ, ਫਿਰ ਆਫਟਰ that ਅਸੀਂ ਐਂਬੂਲੈਂਸ ਨੂੰ ਕਾਲ ਕੀਤੀ, ਲੁਧਿਆਣੇ ਨੂੰ ਕੀਤੀ ਸੀਗੀ, ਜ਼ਿਲ੍ਹਾ ਲੁਧਿਆਣਾ ਪੈਂਦਾ ਨਾ ਇੱਥੇ ਦਾ।
ਅੱਛਾ ਜੀ।
ਫਿਰ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਬੁਲਾ ਕੇ ਹੁਣ ਐਂਬੂਲੈਂਸ ਵੀ ਆ ਗਈ ਹੈ, ਪੁਲਿਸ ਵੀ ਆ ਗਈ ਆ। ਤਾਂ ਫਿਰ ਹੁਣ ਅਸੀਂ ਚੱਲੇ ਹਾਂ, ਜਿੰਨਾ ਕੁ ਸਾਤੋਂ ਹੋਇਆ ਅਸੀਂ ਹੈਲਪ ਕੀਤੀ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਹੁਣ ਚੱਲੇ ਆ, ਕਿਉਂਕਿ ਉਹ ਗੁਰੂ ਸਾਹਿਬ ਨੂੰ ਜਾ ਰਹੇ ਸੀਗੇ, ਬਟ ਇੱਦਾਂ ਨਹੀਂ ਪਤਾ ਹੁਣ ਐਕਸੀਡੈਂਟ ਹੋਇਆ ਕਿੱਦਾਂ, ਕਿੱਦਾਂ ਨਹੀਂ ਹੋਇਆ, ਕਿਉਂਕਿ ਹੈ ਨਹੀਂ ਸੀ ਕੋਈ ਵੀ ਇਹ ਹਾਲਾਤ 'ਚ ਦੱਸਣ ਨੂੰ, ਸਾਰੇ ਰੋ ਰੂ ਰਹੇ ਸੀਗੇ।
ਅੱਛਾ।
ਉਹਨਾਂ ਦੂਜਾ ਸੀਗਾ, ਹਾਂਜੀ।
ਲੇਡੀ ਵੀ ਸੀ ਵਿੱਚ ਸੰਗਤ?
ਹਾਂਜੀ, ਕਾਫੀ ਜ਼ਿਆਦਾ ਸੰਗਤ, ਲੇਡੀਜ਼ ਸੀਗੀਆਂ ਜ਼ਿਆਦਾ ਕਾਫੀ।
ਅੱਛਾ।
ਉਹਨਾਂ ਨੂੰ ਕਿਸੇ ਨੂੰ ਸਾਹ ਦੀ ਪ੍ਰੋਬਲਮ ਹੋ ਰਹੀ ਸੀ, ਜਿੰਨੀ ਹੋਇਆ ਸੀ ਹੈਲਪ ਕੀਤੀ ਉਹਨਾਂ ਦੀ।
ਇਹ ਕੁਛ ਦੱਸਿਆ ਉਹਨਾਂ ਨੇ ਵੀ ਕਿੱਧਰ?
ਨਹੀਂ, ਉਹਨਾਂ ਨੇ ਦੱਸਿਆ ਨਹੀਂ, ਅਸੀਂ ਪੁੱਛਿਆ ਸੀ, ਕਹਿੰਦੇ ਸਾਨੂੰ ਪਤਾ ਨਹੀਂ ਲੱਗਾ, ਅਸੀਂ ਪਿੱਛੇ ਹੀ ਬੈਠੇ ਸੀਗੇ, ਕਿ ਮੋਹਰ ਵਾਲੇ ਮੁੰਡਿਆਂ ਨੂੰ ਹੀ ਪਤਾ ਆ, ਉਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ ਤੇ ਫਿਰ ਉਹ ਉਹਨਾਂ ਨੂੰ ਨਾਲ ਗੱਡੀ 'ਚ ਬਿਠਾ ਕੇ ਉਹਨਾਂ ਨੂੰ ਭੇਜ ਦਿੱਤਾ ਸੀਗਾ।
ਮਾੜਾ ਜਿਹਾ ਨਾਂ ਦੱਸ ਦਿਓ।
ਸੁਖਵਿੰਦਰ।
ਮੇਰਾ ਨਾਮ ਸੁਖਮੰਦਰ ਸਿੰਘ, ਢੋਂਡਵਾਲ ਤੋਂ ਟਰੈਕਟਰ ਆ ਰਿਹਾ ਸੀਗਾ ਇਹ ਤੇ ਯਾਤਰਾ ਜਾ ਰਹੀ ਫਤਿਹਗੜ੍ਹ ਸਾਹਿਬ, ਤੇ ਉਹ ਟਰੈਕਟਰ ਵਾਲੇ ਦੇ ਪਿੱਛੋਂ ਸਾਡੇ ਨਾਲ ਗੜੀ ਫਾਜ਼ਿਲ ਪਿੰਡ ਤੋਂ, ਤੇ ਉਹ ਇਹ ਟਰੈਕਟਰ ਜਾਂਦਾ ਪਿਆ ਰੋਡ ਤੇ, ਉਹ ਕ੍ਰੋਸ ਕਰਨ ਲੱਗੇ ਨੇ, ਮੂਹਰੇ ਕੱਟ ਉਹ ਤੋਂ ਸੰਭਲਿਆ ਨਹੀਂ, ਕੱਟ ਵੱਜ ਗਿਆ ਮੂਹਰੇ, ਤੇ ਉਹਦੀ ਜਿਹੜੀ ਟਰੈਲੀ ਸੀ ਉਹ ਟਰੈਲੀ ਸਿੱਧੀ ਟਰੈਕਟਰ 'ਚ ਵੱਜੀ ਆ ਕੇ, ਉਹਦੇ ਕਾਰਨ ਬਚਾਅ ਹੋ ਗਿਆ।
ਅੱਛਾ ਜੀ। ਅੱਛਾ ਜੀ। ਅੱਛਾ। ਅੱਛਾ ਜੀ। ਅੱਛਾ ਜੀ।
ਫਿਰ ਵੀ ਆਪ ਬੁਰਾ ਨਾ ਕਰਕੇ ਬਚਾਅ ਹੋ ਗਿਆ। ਸੱਟਾਂ ਕਾਫੀ ਲੱਗੀਆਂ ਵਿੱਚ ਮੁੰਡੇ ਦੇ, ਪਰ ਬਚਾਅ ਫਿਰ ਵੀ ਜ਼ਿਆਦਾ ਡੂੰਘੀਆਂ ਸੱਟਾਂ ਲੱਗੀ, ਤੇ ਗਲਤੀ ਸਾਰੀ ਉਹ ਟਰੈਕਟਰ ਵਾਲੇ ਦੇ, ਮੂਹਰੇ ਕੱਟ ਵੱਜ ਗਿਆ ਉਹ।
ਸਾਰੇ ਜਿਹੜਾ ਮੂਹਰੇ ਟਰੈਕਟਰ ਉਹਦੀ?
ਹਾਂਜੀ, ਉਹ ਤੋਂ ਕੱਟ ਵੱਜ ਗਿਆ। ਪਹਿਲਾਂ ਮੂਹਰੇ ਨਹੀਂ ਸੀ, ਉਹ ਪਿੱਛੇ ਸੀ। ਉਹ ਅੱਗੇ ਕ੍ਰੋਸ ਕਰਨ ਲੱਗਾ, ਉਹ ਅ, ਕਰਨ ਲੱਗਾ ਤੇ ਮੂਹਰੇ ਗੱਡੀ ਆ ਗਈ, ਉਹ ਤੋਂ ਇੱਕ ਸੰਭਲਿਆ ਨਹੀਂ।
ਅੱਛਾ, ਉਹ ਪਿੱਛੇ ਸੀ। ਅੱਛਾ, ਉਹ ਤੋਂ ਸੰਭਲਿਆ ਨਹੀਂ।
ਮੁੰਡਾ ਵੀ ਹਜੇ ਪੰਦਰਾਂ ਸੋਲਾਂ ਸਾਲ ਦਾ ਹੀ ਹੈ ਮੁੰਡਾ, ਪੰਦਰਾਂ ਸੋਲਾਂ ਸਾਲ ਦਾ ਮੁੰਡਾ ਜੀ।
ਹਾਂਜੀ, ਤੇ ਮੂਹਰੇ ਉਹਨੇ ਟਰੈਕਟਰ ਘੁਮਾਤਾ, ਤੇ ਮੁੰਡਾ ਵੀ ਹਲਕੀ ਉਮਰ ਦਾ ਸੀਗਾ, ਤੇ ਉਹ ਤੋਂ ਟਰੈਕਟਰ ਨਹੀਂ ਸੰਭਲਿਆ ਗਿਆ।
ਕੁਛ
ਨਾਬਾਲਗ ਸੀ ਮੁੰਡਾ?
ਨਹੀਂ, ਨਾਬਾਲਗ ਤਾਂ ਨਹੀਂ, ਸਹੀ ਹੋਣਾ, ਅਠਾਰਾਂ ਵੀਹ ਸਾਲ ਦੀ ਉਮਰ ਦਾ ਹੋਏਗੀ, ਪਰ ਫਿਰ ਵੀ ਚਲੋ ਕਹਿੰਦਾ ਮਤਲਬ ਵੀ ਨਹੀਂ ਸੰਭਲਿਆ, ਘਬਰਾ ਗਿਆ ਜਿੱਦਾਂ ਲਾ ਲਓ ਇੱਕ।
ਹੂੰ
ਬਾਕੀ ਫਿਰ ਵੀ ਚਲੋ ਮਾਲਕ ਦੀ ਕਿਰਪਾ,
ਬਚਾਅ ਹੋ ਗਿਆ।
ਬਚਾਅ ਹੋ ਗਿਆ ਇੰਨਾ ਵੀ, ਸਾਡਾ ਕਿਹੜਾ ਕੋਈ
ਬਚਾਅ ਹੋ ਗਿਆ।
ਤੁਹਾਡੇ ਕਿਸੇ ਸੰਗਤ ਦੇ ਸੱਟ ਕੋਈ ਲੱਗੀ?
ਬੈਰ ਆ।
ਕੋਈ ਨੋਰਮਲ ਸੱਟਾਂ ਕੋਈ ਮਾੜੇ ਮੋਟੇ ਤਿੰਨ ਚਾਰ ਜਣ ਦੇ ਲੱਗ ਗਏ।
ਅੱਛਾ, ਉਹ ਕਿੱਥੇ ਉਹਨਾਂ ਨੂੰ ਭੇਜ ਦਿੱਤਾ?
ਹਾਂਜੀ, ਇਹ ਨਾਲ ਦੀ ਹਸਪੀਟਲ ਤੇ ਮਾੜਾ ਮੋਟਾ ਨੁਕਸਾਨ।
ਅੱਛਾ, ਚਲੋ ਠੀਕ।